ਬਠਿੰਡਾ ਦੇ ਪਿੰਡ ਬੈਮਣ ਦਿਵਾਨਾ ਵਿੱਚ ਹੋਏ ਕਤਲ ਕਾਂਡ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਹੈ ਬਠਿੰਡਾ ਪੁਲਿਸ ਵੱਲੋਂ ਦੱਸਿਆ ਜਾਂਦਾ ਹੈ ਕਿ ਇਹ ਦੋਨੋਂ ਦੋਸ਼ੀ પતિ ਪਤਨੀ ਹੈ ਅਤੇ ਇਨ੍ਹਾਂ ਵੱਲੋਂ ਉਕਤ ਵਿਅਕਤੀ ਨੂੰ ਆਪਣੇ ਨਾਲ ਲਿਜਾ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ ਕਿਉਂਕਿ ਉਸ ਵਿਅਕਤੀ ਵੱਲੋਂ ਉਸ ਦੀ ਪਤਨੀ ਉੱਤੇ ਬੁਰੀ ਨਿਗਾਹ ਰੱਖੀ ਜਾਂਦੀ ਸੀ ਅਤੇ ਉਸ ਨਾਲ ਛੇੜਖਾਨੀ ਕੀਤੀ ਜਾਂਦੀ ਸੀ ਜਿਸ ਤੋਂ ਕਾਫੀ ਤੰਗ ਪਰੇਸ਼ਾਨ ਸਨ ਅਤੇ ਉਸ ਦਾ ਕਤਲ ਕਰ ਦਿੱਤਾ ਗਿਆ ਬਠਿੰਡਾ ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਮੁੰਦਵਾਨਾ ਪਿੰਡ ਜਿਹੜਾ ਆਪਣੇ ਸਦਰ ਬਠਿੰਡਾ ਦੀ ਅਦੂਦ ਦੇ ਅੰਦਰ ਆਉਂਦਾ ਹੈਗਾ ਉੱਥੇ 23 ਅੱਠ ਨੂੰ ਜਿਹੜਾ ਉਹਦੇ ਖੇਤ ਆ ਉੱਥੇ ਇੱਕ ਮੋਟਰ ਦੇ ਜਿਹੜਾ ਡੱਗ ਹੈ ਉਹਦੇ ਵਿੱਚ ਇੱਕ ਮੇਲ ਬੰਦੇ ਦੀ ਜਾਨਕੀ ਪੁਰਸ਼ ਦੀ ਇੱਕ ਲਾਸ਼ ਮਿਲੀ ਸੀ ਤੇ ਜਿਹੜਾ ਮ੍ਰਿਤਕ ਹੈਗਾ ਉਹਦਾ ਨਾਮ ਹੈਗਾ ਗੁਰਪਾਲ ਸਿੰਘ ਉਹ ਗੌਰਵ ਤਾਂ ਐਸ.ਈ.ਓ.ਸ ਦੇ ਜਿਹੜਾ ਫਾਦਰ ਉਹਦੀ ਇੰਜਰੀ ਸੀ ਬੋਡੀ ਤੇ ਵਿਜੀਬਲ ਇੰਜਰੀਜ਼ ਸਨ ਜਾਨੀ ਕਿ ਜਿੱਦਾਂ ਕਿ ਪੇਟ ਤੇ ਨੈਕ ਤੇ ਇਦਾਂ ਲੱਗਦਾ ਜਿੱਦਾਂ ਉਹ ਨਾ ਕਤਲ ਕਰਕੇ ਕਿਸੇ ਨੇ ਉੱਥੇ ਇਹ ਕਤਲ ਕੀਤਾ ਹੋਵੇ ਤਾਂ ਉਹ ਸੀ.ਓ.ਸ ਦੇ ਮ੍ਰਿਤਕ ਦੇ ਫਾਦਰ ਜਿਹੜਾ ਸੁਰਿੰਦਰ ਸਿੰਘ ਹੈਗਾ ਇੱਕ ਤੇ ਉਸੇ ਪਿੰਡ ਦਾ ਕਲੋਨੀਆਂ ਪੈਂਦੀਆਂ ਨੇ ਕਲੋਨੀਆਂ ਉਹਦੀਆਂ ਬਹਿਮਦਵਾਨੇ ਦੀਆਂ ਉਹਨਾਂ ਦੇ ਬਿਆਨਾਂ ਤੇ ਆਪਾਂ ਇੱਕ 185 ਨੰਬਰ ਮੁਕੱਦਮਾ ਜਿਹੜਾ ਹੈਗਾ ਸਦਰ ਬਠਿੰਡੇ 302 ਦੀ ਧਾਰਾ ਆਈ.ਪੀ.ਸੀ ਦੀ ਤੇ ਜਿਹੜੀ ਵੀ ਐਨ.ਐਸ ਦੀਆਂ ਧਾਰਾ ਹੈਗੀਆਂ ਨਾਮ ਨੂੰ ਵਿਅਕਤੀਆਂ ਦੇ ਅਗੇਂਸਟ ਦਰਜ ਕੀਤਾ ਸੀ ਤਾਂ ਜਿਹਦੀ ਤਫਤੀਸ਼ ਦੌਰਾਨ ਸਾਨੂੰ ਫਿਰ ਪਤਾ ਲੱਗਾ ਕਿ ਜਿਹੜੇ ਇਹਦਾ ਹੀ ਦੋਸਤ ਸੀ ਇੱਕ ਮ੍ਰਿਤਕ ਦਾ ਨਾਮਦੇਵ ਉਸੇ ਪਿੰਡ ਦਾ ਸੀ ਇਹਨਾਂ ਦਾ ਗੁਆਂਢੀ ਸੀ ਉਹਨੇ ਹੀ ਇਹਦਾ ਕਤਲ ਕੀਤਾ ਆ ਆਪਦੀ ਉਹਦੀ ਜਿਹੜੀ ਘਰ ਵਾਲੀ ਹੈਗੀ ਆ ਨਾਮਦੇਵ ਦੀ ਉਹ ਵੀ ਵਿੱਚ ਦੇ ਸ਼ਾਮਲ ਹੈਗੀ ਆ ਵਜਾ ਇਹ ਬਣੀ ਕਿ ਜਿਹੜਾ ਮ੍ਰਿਤਕ ਹੈਗਾ ਉਹਦੀ ਨਾਮਦੇਵ ਦੀ ਘਰ ਲੜੀ ਤੇ ਅਕਿਊਜ਼ ਦੀ ਘਰ ਲੜੀ ਤੇ ਮਾੜੀ ਅੱਖ ਰੱਖਦਾ ਸੀ ਉਸ ਨਾਲ ਜਾਨਕੀ ਧੱਕਾ ਕਰਨ ਦੀ ਕੋਸ਼ਿਸ਼ ਕਰਦਾ ਸੀ ਉਹਨੂੰ ਉਹਨੇ ਵਰਜਿਆ ਵੀ ਸੀ ਨਾਮਦੇਵ ਨੇ ਕਿ ਸਾਡੇ ਘਰੇ ਨਾ ਆਇਆ ਕਰ ਬਟ ਫਿਰ ਵੀ ਉਹ ਜਾਂਦਾ ਸੀ ਸੋ ਇਸ ਦੇ ਚੱਲਦੇ ਉਹਨਾਂ ਨੇ ਫਿਰ ਇਹਦਾ ਕਤਲ ਕੀਤਾ ਅਸੀਂ ਦੋਵੇਂ ਜਿਹੜੇ ਹੈਗੇ ਅਕਿਊਜ਼ਡ ਹੋ ਅਰੈਸਟ ਕਰ ਲਏ ਨੇ ਤੇ ਜਿਹੜਾ ਮਰਡਰ ਵੈਪਨ ਹੈਗਾ ਜਿੱਦਾਂ ਜਿਹਦੇ ਨਾਲ ਉਹਨਾਂ ਨੇ ਛਾਪ ਇੰਜੀ ਜਿਹੜੀਆਂ ਆਈਆਂ ਸੀ ਉਹ ਵੀ ਅਸੀਂ ਰਿਕਵਰ ਕਰ ਲਿਆ ਹੈਗਾ ਤੇ ਚੁੰਨੀ ਵੀ ਇੱਕ ਰਿਕਵਰ ਕੀਤੀ ਹੈਗੀ ਕਿਉਂਕਿ ਜੋ ਇਹਨਾਂ ਨੇ ਨਾ ਜੀ ਜਿਹੜੀ ਹੈਗੀ ਲੇਡੀ ਹੈ ਜਿਹਦੇ ਤੇ ਘਰ ਆ ਰਹੇ ਨੇ ਵਗੈਰਾ ਨੇ ਇਹ ਦਾ ਇਥੇ ਦੀਆਂ ਸੱਟਾਂ ਮਾਰੀਆਂ ਹੈਗੀਆਂ ਤੇ ਜਿਹੜੀ ਲੇਡੀ ਹੈਗੀ ਐ ਇਹਨੇ ਵੀ ਉਹਦਾ ਗਲਾ ਕੁੱਟਣ ਦੀ ਕੋਸ਼ਿਸ਼ ਕੀਤੀ ਸੀ ਸੋ ਦੋਵੇਂ ਜਿਹੜੇ ਆਪਣੇ ਹੈਗੀਆਂ ਚੀਜ਼ਾਂ ਇਹ ਬਰਾਮਦ ਹੋਈਆਂ ਨੇ ਬਾਕੀ ਅੱਜ ਉਹਨਾਂ ਨੂੰ ਜੱਜ ਸਾਹਿਬ ਨੂੰ ਰਿਪੋਰਟ ਪੇਸ਼ ਕਰਕੇ ਤੇ ਉਹਨਾਂ ਰਿਮਾਂਡ ਲੈ ਕੇ ਬਾਕੀ ਫਰਦਰ ਪੁੱਛਗਿੱਛ ਕਰਾਂਗੇ। ਕਿੱਤਰ ਕੀ ਤਗਾ ਸੂ ਘਰੇ ਤਾਂ ਅਗਾਂਹ ਕਹਿੰਦੇ ਨਹੀਂ ਨਹੀਂ ਜਿੱਥੇ ਬੋਡੀ ਮਿਲੀ ਉੱਥੇ ਹੀ ਸਰ ਹੋਰ ਵੀ ਕਿਸੇ ਦੀ ਓਰਗਨਾਈਜ਼ ਨਹੀਂ ਇਹ ਦੋਆ ਮੀਆਂ ਬੀਬੀ ਦੀ ਐ ਚੱਕੂ ਵੀ ਨੇ ਮਾਰੇ ਜਾਂ ਬਰਾਮਦ ਵੀ ਨੇ ਮਾਰੇ ਜਾਂ ਜੀ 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 ਬਿਲਕੁਲ ਮੇਰੇ ਪਤੀ ਦੇ ਚੱਕੂ ਮਾਰੇ ਗਲੇ ਘੋਟੇ ਨਾਮ ਦੇ ਇਹ ਮੈਟੇਕ ਨੂੰ ਡਾ ਜੀ ਡੈਥ ਹੋਈ ਹੈ ਜੀ ਇਹ ਕੀ ਕੰਮ ਕਰਦਾ ਸੀ ਸਾਰੇ ਇਹ ਜੀ ਕੁਝ ਦਿਨ ਪਹਿਲੇ ਸਾਲ ਖੋ ਗਿਆ ਸਾਲ ਸਵਾ ਸਾਲ ਪਹਿਲਾਂ ਇਹ ਵੈਸੇ ਤਾਂ ਦਿਹਾੜੀਦਾਰ ਹੀ ਬੰਦੇ ਨੇ ਹੈਗੇ ਇਹਦੇ ਤੇ ਵੀ ਇੱਕ ਪਰਚਾ ਹੈਗਾ ਮਾਰਡਰ ਦਾ ਸਦਰ ਬਠਿੰਡੀ ਥਾਣੇ ਆ ਸਾਲ ਦਵਾ ਸਾਲ ਪਹਿਲਾਂ ਹੀ ਇਹ ਰੈਗੂਲਰ ਵੇਲ ਤੇ ਆਇਆ ਹੈਗਾ ਸੀ ਤੇ ਜਿਹੜਾ ਦੋਸ਼ੀ ਹੈਗਾ ਇਹਦੇ ਤੇ ਵੀ ਛੇਕ ਪਰਚੇ ਹੈਗੇ ਬਠਿੰਡੇ ਦੇ ਲਗ ਲਗ ਥਾਣਿਆਂ ਚ ਅਸੀਂ ਸਾਹਿਬ ਜੀ ਦੱਸਿਆ ਮੈਂ ਜੀ ਉਧਾ ਮਾਰਿਆ ਇਹ ਬੋਲਣੇ ਨੂੰ ਮਾਰ ਦਿੱਤਾ ਇਹ ਉਹ ਛੇੜਿਆ ਉਹਨੇ ਕੋਈ ਕੰਪਲੇਂਟ ਨਹੀਂ ਕੀਤੀ ਇਹ ਮੇਰੇ ਘਰ ਵਾਲੀ ਨੂੰ ਜਿਹੜਾ ਕਰਦਾ ਨਹੀਂ ਉਹਨਾਂ ਨੇ ਅਜੇ ਤਾਈਂ ਦੇਖੋ ਜੀ ਅੱਜ ਹੁਣ ਆਪਣੇ ਰਿਕਾਰਡ ਖੰਗਾਲ ਲਾਂਗੇ ਪਰ ਜਿੱਥੇ ਤੱਕ ਸਾਨੂੰ ਹੁਣ ਪਤਾ ਹੀ ਕਲੀਅਰ ਹੋਇਆ ਜੇ ਇਦਾਂ ਦੀ ਕੋਈ ਕੰਪਲੀਟ ਨਹੀਂ ਹੈਗੀ ਸਾਡੇ ਕੋ ਬਟ ਸਟਿਲ ਆਪਾਂ ਉਹਨੇ ਚੈੱਕ ਕਰ ਲਾਂਗੇ ਤੇ ਬਟ ਉਹਨੇ ਆਪ ਆਪਣੇ ਲੈਵਲ ਤੇ ਹੀ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਿਹੜਾ ਕਿ ਉਹ ਨਹੀਂ ਸਮਝਿਆ ਕਿੰਨੇ ਦੀ ਗੱਲ ਹੈ ਸਾਡੇ ਨੇ ਉਹਨਾਂ ਨੇ ਮਟਰ ਕੀਤਾ ਸੀ ਸ਼ਾਮ ਦੀ ਰਾਤ ਨੂੰ ਇਹ ਕੱਲ ਸ਼ਾਮ ਨੂੰ ਹਾਂ ਆਪਾਂ ਨੂੰ ਜਦੋਂ ਬੋਡੀ ਮਿਲੀ ਉਹ ਥੋੜੀ ਚਿਰ ਪਹਿਲਾਂ ਹੀ ਹੋਇਆ ਸੀ 12 ਹਾਂਜੀ ਇੱਕ ਲੈ ਕੇ ਕਿਵੇਂ ਆਏ ਹਾਂਜੀ ਨਾਲੇ ਕੇ ਇਸ ਦੇ ਨਾਲ ਉਹਨੂੰ ਲੈ ਕੇ ਆਈ ਸੀ ਕਿਉਂਕਿ ਇਹ ਗਵੰਡੀ ਸੀ ਇੱਕ ਤਰ੍ਹਾਂ ਦਾ ਦੋਸਤ ਵੀ ਸੀ ਬਹਾਨਾ ਤੋਂ ਉਹ ਲੈ ਆਂਦੇ ਹਾਂ ਬਹਾਨਾ ਬਣਾ ਕੇ ਬਹਾਨਾ ਐਗਜੈਕਟ ਸਾਰਾ ਕਿ ਮੈਂ ਜਿੰਨੇ ਡਿਟੇਲਸ ਨਹੀਂ ਐਸੀ ਜਿੱਦਾਂ ਤੁਹਾਨੂੰ ਪਹਿਲਾਂ ਵੀ ਬੀਤੀ ਗਈ ਦੀ ਦੱਸ ਸਕਦੇ ਪਰ ਬਹਾਨਾ ਬਣਾ ਕੇ ਜਿੱਦਾਂ ਗਵੰਡੀ ਸੀ ਦੋਸਤ ਵੀ ਸੀ ਤੇ ਫਿਰ ਉਹ ਬਹਾਨਾ ਬਣਾ ਕੇ ਨਾਲ ਲੈ ਆਏ ਸਾਰੇ ਇਸ ਤਰ੍ਹਾਂ ਉਸ ਉਹਨਾਂ ਨੇ ਕਿਹਾ